ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਬਿਧ ਜਾਤੀ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਬਿਧ ਜਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕਰਕੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਉਸ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਘਰ ਬਾਹਰ ਤੇਰਾ ਭਰਵਾਸਾ। ਇਸ ਹਿਰਦੇ ਰੂਪੀ ਘਰ ਦੇ ਅੰਦਰ ਤੇ ਬਾਹਰ ਸਾਨੂੰ ਤੇਰਾ ਭਰੋਸਾ ਹੈ। ਤੂੰ ਹਮੇਸ਼ਾ ਆਪਣੇ ਸੇਵਕ ਦੇ ਅੰਗ ਸੰਗ ਵਸਦਾ। ਸੇਵਕ ਜੇ ਕਿਤੇ ਕੋਈ ਭੁੱਲ ਗਲਤੀ ਕਰ ਲੈਂਦਾ ਤੇ ਉੱਥੋਂ ਵੀ ਤੂੰ ਬਖਸ਼ ਕੇ ਨਾ ਸਹੀ ਮਾਰਗ ਦਰਸਾਉਂਦਾ। ਅੱਜ ਵਿਚਾਰ ਤੇ ਕੁਛ ਹੋਰ ਸੀ, ਪਰ ਸਮੇਂ ਮੁਤਾਬਕ ਸਮੇਂ ਨੇ ਵਿਚਾਰ ਬਦਲ ਦਿੱਤੇ। ਸਤਿਗੁਰੂ ਜੀ ਕਹਿੰਦੇ ਨੇ ਕਿ ਸੰਗਤ ਬਹੁਤ ਸਤਿਕਾਰਯੋਗ ਹੈ। ਸਤ ਸੰਗਤ ਜਿਹੜੀ ਹੈ ਨਾ, ਬੰਦਗੀ ਕਰਨ ਵਾਲੇ, ਸਿਮਰਨ ਕਰਨ ਵਾਲੇ, ਗੁਰੂ ਕੇ ਬਚਨਾਂ ਨੂੰ ਮੰਨਣ ਵਾਲੇ, ਉਹ ਬਹੁਤ ਸਤਿਕਾਰਯੋਗ ਹੈ। ਔਰ ਇਤਿਹਾਸ ਵਿੱਚੋਂ ਅਨੇਕਾਂ ਹਵਾਲੇ ਮਿਲਦੇ ਨੇ। ਸੱਤਵੇਂ ਪਾਤਸ਼ਾਹ ਜੀ ਵੇਲੇ ਬਾਣੀ ਪੜ੍ਹਦੀਆਂ ਸੰਗਤਾਂ ਆ ਰਹੀਆਂ ਸਨ ਤੇ ਸਤਿਗੁਰੂ ਜੀ ਜਲਦੀ ਦੇ ਨਾਲ ਜੋ ਉੱਠੇ ਤੇ ਗੋਡੇ ਤੇ ਚੋਟ ਲੱਗ ਗਈ ਸੀ। ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਮਾਤਾ ਗੰਗਾ ਜੀ ਨੂੰ ਨਾਲ ਲੈ ਕੇ ਅੱਧੀ ਰਾਤ ਨੂੰ ਜਿਹੜੀਆਂ ਸੰਗਤਾਂ ਪਹੁੰਚੀਆਂ, ਗੁਰੂ ਕੇ ਲੰਗਰ ਤਿਆਰ ਕੀਤੇ, ਉਹਨਾਂ ਵਾਸਤੇ ਹੱਥੀਂ ਲੰਗਰ ਤਿਆਰ ਕੀਤੇ ਔਰ ਬਜ਼ੁਰਗਾਂ ਦੇ ਪੈਰ ਦਬਾਏ, ਕਿਉਂਕਿ ਭੇਸ ਬਦਲ ਕੇ ਆਏ ਸਨ, ਸਤਿਗੁਰੂ ਜੀ ਨੂੰ ਕੋਈ ਪਛਾਣ ਨਹੀਂ ਸਕਿਆ। ਸਵੇਰੇ ਪਤਾ ਲੱਗਾ ਕਿ ਸੰਗਤਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਬਹੁਤ ਵੱਡਾ ਹੈ, ਪਾਪ ਹੋ ਗਿਆ ਸਾਡੇ ਕੋਲ, ਤਾਂ ਅਸੀਂ ਤੁਹਾਤੋਂ ਤੁਹਾਡੇ ਚਰਨ ਫੜਨੇ ਤੇ ਤੁਹਾਤੋਂ ਆਪਣੇ ਪੈਰ ਪਟਾਉਂਦੇ ਨੇ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ, ਸੰਗਤ ਸਤਿਕਾਰਯੋਗ ਹੈ। ਹੋਰ ਵੀ ਬੜੇ ਹਵਾਲੇ ਮਿਲਦੇ ਨੇ।
ਪਰ ਅੱਜ ਸਾਡਾ ਜੀਵਨ ਜਿਹੜਾ ਕਿੱਥੇ ਖਲੋਤਾ ਹੈ? ਅਸੀਂ ਸੰਗਤ ਦੀ ਪਰਵਾਹ ਨਹੀਂ ਕਰਦੇ। ਇੱਥੋਂ ਤੱਕ ਅਸੀਂ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ, ਉਹਨਾਂ ਦੇ ਚਰਨਾਂ ਵਿੱਚ ਖਲੋ ਕੇ ਜੇ ਕੋਈ ਵਾਅਦਾ ਵੀ ਕਰ ਲੈਂਦੇ ਹਾਂ, ਉਸ ਤੋਂ ਵੀ ਮੁਨਕਰ ਹੋ ਜਾਂਦੇ ਹਾਂ। ਬਖਸ਼ਣਾ ਨਹੀਂ ਕਿਸੇ ਨੇ। ਸਤਿਗੁਰੂ ਜੀ ਦੇ ਚਰਨਾਂ ਵਿੱਚ ਜੇ ਖਲੋ ਕੇ ਅਸੀਂ ਕੋਈ ਵਿਸ਼ਵਾਸ ਪਾਤਰ ਬਣਾ ਕੇ ਸੰਗਤ ਨੂੰ ਸੰਗਤ ਨਾਲ ਵਾਅਦਾ ਕਰ ਲਿਆ, ਦੋਨੋਂ ਹਾਜ਼ਰ ਹੈ, ਗੁਰੂ ਵੀ ਹਾਜ਼ਰ ਹੈ ਤੇ ਸੰਗਤ ਵੀ ਹਾਜ਼ਰ ਹੈ, ਉੱਥੇ ਖਲੋ ਕੇ ਜੇ ਕੋਈ ਵਾਅਦਾ ਕਰ ਲਿਆ ਨਾ ਤੇ ਉਹਦੇ ਤੋਂ ਮੁਨਕਰ ਹੋ ਗਏ ਤੇ ਨਾ ਸਤਿਗੁਰੂ ਨੇ ਬਖਸ਼ਣਾ, ਨਾ ਨਾ ਸੰਗਤ ਨੇ ਬਖਸ਼ਣਾ। ਭਾਈ ਹਰਗੋਪਾਲ ਤੇ ਦੂਸਰੇ ਸੀ ਭਾਈ ਬਦਲੀ। ਇਤਿਹਾਸ ਵਿੱਚ ਆਇਆ ਦੋ ਸਿੱਖ ਸਨ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹਿਣ ਵਾਲੇ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਇਹਨਾਂ ਦਾ ਨਾਮ ਵੀ ਦਰਜ ਕੀਤਾ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਨਾਲ ਰਹਿੰਦੇ ਸਨ। ਇਹਨਾਂ ਨੇ ਇੱਕ ਦਿਨ ਬੇਨਤੀ ਕੀਤੀ ਸਤਿਗੁਰੂ ਜੀ ਦੇ ਚਰਨਾਂ 'ਚ, ਕਹਿਣ ਲੱਗੇ, ਪਾਤਸ਼ਾਹ ਬੜਾ ਨਿਤਨੇਮ ਕਰਦੇ ਆ, ਅੱਜ ਤੇ ਜੀ ਕੋਈ ਦੋ ਦਿਨ ਗੁਰਦੁਆਰੇ ਸਵੇਰੇ ਜਾ ਆਵੇ ਨਾ ਤੋ ਪੰਜ ਸੱਤ ਦਸ ਬੰਦਿਆਂ ਨੂੰ ਦੱਸਦਾ ਹੈ ਵੀ ਅਸੀਂ ਗੁਰਦੁਆਰੇ ਗਏ ਸੀ ਜੀ ਅੱਜ, ਅਸੀਂ ਰੋਜ਼ ਜਾਂਦੇ ਹਾਂ ਤੜਕੇ, ਦੂਜੇ ਬੰਦੇ ਤਾਂ ਬੰਦੇ ਹੀ ਨਹੀਂ, ਉਹ ਤਾਂ ਜਾਂਦੇ ਨਹੀਂ। ਇਹੋ ਜਿਹੇ ਸਵਾਲ ਖੜ੍ਹੇ ਕਰਦਾ। ਜੇ ਅਸੀਂ ਗੁਰੂ ਕੋਲ ਜਾਂਦੇ ਹਾਂ ਨਾ, ਆਪਣਾ ਸੁਧਾ ਜੀਵਨ ਸੁਧਾਰਨ ਵਾਸਤੇ ਜਾਂਦੇ ਹਾਂ, ਕਿਸੇ ਵਾਸਤੇ ਨਹੀਂ। ਜੇ ਅਸੀਂ ਬਾਣੀ ਪੜ੍ਹਦੇ ਹਾਂ, ਆਪਣਾ ਜੀਵਨ ਸੁਧਾਰਨ ਵਾਸਤੇ ਪੜ੍ਹਦੇ ਹਾਂ ਵੀ ਸਤਿਗੁਰੂ ਪਾਤਸ਼ਾਹ ਕਿਰਪਾ ਕਰੋ ਸਾਡਾ ਮਨੁੱਖਾ ਜੀਵਨ ਜਿਹੜਾ ਹੈ ਉਹ ਸੁਧਰ ਜਾਵੇ। ਜੇ ਇੱਥੇ ਅਸੀਂ ਸਵਾਲ ਉਠਾਉਂਦੇ ਹਾਂ ਵੀ ਅਸੀਂ ਜਾਂਦੇ ਹਾਂ ਫਲਾਨਾ ਨਹੀਂ ਆਉਂਦਾ, ਤੇ ਉਹ ਜਿਹੜਾ ਅਸੀਂ ਕਰਦੇ ਹਾਂ ਨਾ ਮਾੜਾ ਮੋਟਾ, ਉਹ ਵੀ ਸਾਡਾ ਨਿਸਫਲ ਜਾ ਰਿਹਾ। ਇਸ ਕਰਕੇ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ, ਪਾਤਸ਼ਾਹ ਕਿਰਪਾ ਕਰੋ ਦੂਜਿਆਂ ਨੂੰ ਵੀ ਸੁਮੱਤ ਬਖਸ਼ੋ। ਲੇਕਿਨ ਇਸ ਨੂੰ ਲੈ ਕੇ ਅਸੀਂ ਆਪਣੇ ਆਪ ਨੂੰ ਬਹੁਤ ਵੱਡਾ ਸਿੱਖ ਅਖਵਾਉਣਾ ਤੇ ਦੂਸਰਿਆਂ ਨੂੰ ਇਹ ਨਾ ਸਮਝਣਾ ਵੀ ਇਹ ਤਾਂ ਆਉਂਦੇ ਨਹੀਂ ਜੀ, ਅਸੀਂ ਤਾਂ ਚਾਰ ਵਜੇ ਜਾਂਦੇ, ਅਸੀਂ ਤਿੰਨ ਵਜੇ ਜਾਂਦੇ। ਠੀਕ ਹੈ, ਜਿਹਦੇ ਕੋਲ ਸਮਾਂ ਜਦੋਂ ਉਹਨੇ ਮੱਥਾ ਟੇਕ ਕੇ ਜਾਣਾ। ਉਹ ਭਾਈ ਗੋਪਾਲਾ ਤੇ ਭਾਈ ਬਦਲੀ ਦੋਨੋਂ ਇੱਕ ਦਿਨ ਸਤਿਗੁਰੂ ਜੀ ਦੇ ਚਰਨਾਂ 'ਚ ਗਏ, ਕਹਿਣ ਲੱਗੇ, ਸਤਿਗੁਰੂ ਜੀ ਸਾਡੀ ਬੇਨਤੀ ਵੀ ਸੁਣੋ। ਪਾਤਸ਼ਾਹ ਜੀ ਕਹਿਣ ਲੱਗੇ, ਦੱਸੋ। ਕਹਿਣ ਲੱਗੇ ਜੀ ਸਾਡੇ ਬਹੁਤ ਦਿਨਾਂ ਦੇ ਅਸੀਂ ਸੋਚਦੇ ਸੀ, ਅਸੀਂ ਸੱਤ ਸੱਤ ਘੰਟੇ ਸਿਮਰਨ ਕਰਦੇ ਹਾਂ, ਮੁੜ ਕੇ ਸੇਵਾ ਕਰਦੇ ਹਾਂ, ਤੇ ਸਾਡੇ ਕੋਲ ਟਾਈਮ ਨਹੀਂ ਲੱਗਦਾ ਸੀ, ਤੁਹਾਨੂੰ ਕਈ ਦਿਨਾਂ ਦੇ ਸੋਚ ਰਹੇ ਸੀ ਬੇਨਤੀ ਕਰਨ ਵਾਸਤੇ, ਤੇ ਪਾਤਸ਼ਾਹ ਸਾਡੀ ਬੇਨਤੀ ਸੁਣੋ। ਕਹਿਣ ਲੱਗੇ, ਦੱਸੋ ਭਾਈ ਤੁਸੀਂ ਦੱਸੋ। ਕਹਿਣ ਲੱਗੇ ਜੀ ਅਸੀਂ ਸੱਤ ਅੱਠ ਘੰਟੇ ਸਿਮਰਨ ਕਰਦੇ ਹਾਂ, ਸੇਵਾ ਕਰਦੇ ਹਾਂ, ਪਰ ਸਾਡੇ ਮਨ ਨੂੰ ਸ਼ਾਂਤੀ ਨਹੀਂ।
ਤੇ ਸਤਿਗੁਰੂ ਜੀ ਕਹਿਣ ਲੱਗੇ, ਜੇ ਭਾਈ ਤੁਹਾਨੂੰ ਮਨ ਦੀ ਸ਼ਾਂਤੀ ਦੀ ਗੱਲ ਦੱਸ ਦਈਏ, ਮੰਨੋਗੇ? ਕਹਿਣ ਲੱਗੇ, ਪਾਤਸ਼ਾਹ ਕਿਰਪਾ ਕਰੋ। ਕਿਉਂਕਿ ਉਹਨਾਂ ਦਾ ਸੁਭਾਅ ਸੀ ਜਿਹੜਾ ਸਿੱਖ ਆ ਗਿਆ ਉਹਦੇ ਨਾਲ ਝਗੜਾ ਕਰਨਾ, ਸਵਾਲ ਜਵਾਬ ਕਰਨੇ ਉਹਦੇ ਤੇ, ਉਹਨੂੰ ਕਈ ਤਰ੍ਹਾਂ ਦੇ ਬਸ ਇਹ ਹੁੰਦਾ ਵੀ ਇਹ ਹਾਰ ਮੰਨ ਜਾਵੇ। ਸਿੱਖ ਕਹਿੰਦੇ ਵੀ ਤੁਸੀਂ ਮਹਾਨ ਹੋ, ਸਾਨੂੰ ਇਸ ਗੱਲ ਦਾ ਪਤਾ ਨਹੀਂ, ਬਸ ਇੱਥੋਂ ਤੱਕ ਸੀਮਤ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਇਉਂ ਕਰੋ, ਤੁਸੀਂ ਤਲਵਾਰਬਾਜ਼ੀ ਦਾ ਕੋਈ ਮੁਕਾਬਲੇ ਹੋ ਰਹੇ ਹੈ, ਨੇਜਾਬਾਜ਼ੀ ਦੇ ਮੁਕਾਬਲੇ ਹੋ ਰਹੇ ਆ, ਘੋੜਸਵਾਰੀ ਦੇ ਮੁਕਾਬਲੇ ਹੋ ਰਹੇ ਆ, ਘੋੜ ਦੇ ਮੁਕਾਬਲੇ ਹੋ ਰਹੇ ਆ, ਤੁਸੀਂ ਜਿੱਤ ਕੇ ਦਿਖਾਓ। ਕਹਿਣ ਲੱਗੇ, ਪਾਤਸ਼ਾਹ ਸਮਝ ਨਹੀਂ ਆਈ ਗੱਲ ਦੀ। ਕਹਿਣ ਲੱਗੇ, ਜੇ ਕੋਈ ਅੱਗੋਂ ਤੁਹਾਡੇ ਕੋਈ ਸਿੱਖ ਦਿਸਦਾ ਹੈ ਵੀ ਜਿਹੜਾ ਤੁਹਾਡੇ ਮੁਕਾਬਲੇ 'ਚ ਆਇਆ ਸਿੱਖ ਦਿਸਦਾ, ਭਾਵੇਂ ਤੁਹਾਡੇ 'ਚ ਕਿੰਨੀ ਤਾਕਤ ਹੈ, ਕਿੰਨਾ ਬਲ ਹੈ, ਉਸ ਤੋਂ ਨੀਵੀਂ ਹੋ ਜਾਓ, ਢਹਿ ਜਾਓ ਉਹਦੇ ਮੂਹਰੇ। ਜੇ ਤੁਸੀਂ ਉਦੋਂ ਜੰਗ ਹਾਰ ਕੇ ਆਓਗੇ ਤੇ ਗੁਰੂ ਦੇ ਦਰ ਤੇ ਤੁਸੀਂ ਜੰਗ ਜਿੱਤੇ ਹੋ। ਸਿੱਖ ਦਾ ਸਤਿਕਾਰ ਕਰਨਾ ਹੈ। ਜੇ ਸਿੱਖ ਅੱਗੋਂ ਆ ਰਿਹਾ ਨਾ, ਜੇ ਤੁਹਾਡੇ ਮੁਕਾਬਲੇ 'ਚ ਕੋਈ ਸਿੱਖ ਹੈ, ਉਹਨੂੰ ਕਹਿ ਦਿਓ, ਲਓ ਭਾਈ ਸਾਹਿਬ ਜੀ ਮੈਂ ਹਾਰ ਮੰਨਦਾ, ਤੁਸੀਂ ਕਰਦੇ ਹੋ? ਕਹਿੰਦੇ ਨਹੀਂ ਜੀ। ਸਤਿਗੁਰੂ ਜੀ ਕਹਿੰਦੇ ਤੁਸੀਂ ਤਾਂ ਸੰਗਤ ਦੇ ਨਾਲ ਵਾਦ ਵਿਵਾਦ ਕਰਦੇ ਹੋ। ਇੱਥੇ ਬਸ ਨਹੀਂ, ਕੋਈ ਵਿਦਵਾਨ ਆ ਜਾਂਦਾ, ਉਹਨੂੰ ਕਹਿੰਦੇ ਲੈ ਤੂੰ ਤਾਂ ਘੰਟਾ ਸਿਮਰਨ ਕੀਤਾ, ਪਤਾ ਨਹੀਂ ਅਸੀਂ ਤਾਂ ਸੱਤ ਸੱਤ ਘੰਟੇ ਸਿਮਰਨ ਕਰਦੇ ਹਾਂ ਅਤੇ ਫਿਰ ਤਿੰਨ ਤਿੰਨ ਘੰਟੇ ਸੇਵਾ ਕਰਦੇ ਹਾਂ, ਰਾਤ ਨੂੰ ਕਿਤੇ ਘੰਟਾ ਅੱਧਾ ਘੰਟਾ ਸੌਂਦੇ ਹਾਂ। ਸਾਰੀ ਗੱਲ ਜਿਹੜੀ ਆਪਣੇ ਕਹਿੰਦੇ ਇਹੀ ਤੁਹਾਨੂੰ ਸ਼ਾਂਤੀ ਨਹੀਂ ਦੇਗੀ। ਤੁਸੀਂ ਕਰਕੇ ਦੇਖਿਓ, ਕੋਈ ਗੁਰਸਿੱਖ ਮਿਲੇ ਮਿੱਠਾ ਬੋਲੋ, ਕੋਈ ਗੁਰਸਿੱਖ ਮਿਲੇ ਉਹਦਾ ਉਹਦਾ ਸਤਿਕਾਰ ਕਰੋ। ਤੁਸੀਂ ਦੋ ਦਿਨ ਚਾਰ ਦਿਨ ਕਰਕੇ ਦੇਖੋ, ਤੁਹਾਡੇ ਮਨ ਨੂੰ ਸ਼ਾਂਤੀ ਮਿਲੂਗੀ। ਅਤੇ ਉਹੀ ਗੱਲ ਹੋਈ, ਜਦੋਂ ਦੋ ਚਾਰ ਦਿਨ ਉਹਨਾਂ ਨੇ ਇਸੇ ਤਰ੍ਹਾਂ ਕੀਤਾ, ਜਿਹੜਾ ਵੀ ਆਵੇ ਜੀ ਆਇਆਂ ਨੂੰ ਜੀ, ਆਓ ਬੈਠੋ ਜੀ, ਦੱਸੋ ਸੇਵਾ। ਗੁਰਸਿੱਖਾਂ ਦਾ ਸਤਿਕਾਰ ਕਰਨ ਲੱਗ ਪਏ, ਬਾਣੀ ਪੜ੍ਹਦੇ ਤੇ ਮਨ ਨੂੰ ਸ਼ਾਂਤੀ ਆਉਣ ਲੱਗ ਪਈ। ਅਜੇ ਤੱਕ ਅਸੀਂ ਜਿਹੜਾ ਜਿਹੜਾ ਕੁਛ ਅਸੀਂ ਲੈ ਕੇ ਤੁਰੇ ਹਾਂ ਨਾ, ਉਹ ਇਹੋ ਹੀ ਹੈ ਵੀ ਜੋ ਮੈਨੂੰ ਪਤਾ ਹੈ ਉਹ ਦੂਜੇ ਨੂੰ ਨਹੀਂ ਪਤਾ। ਸੱਜਣੋ, ਭਗਤ ਕਬੀਰ ਜੀ ਨੇ ਇੱਕ ਗੱਲ ਲਿਖੀ ਹੈ, ਉਹ ਕਹਿੰਦੇ ਅਜੋ ਸੁਨਾਓ ਸਮੁੰਦਰ ਮੈਂ ਕਿਆ ਜਾਣੇ ਕਿਆ ਹੋਏ। ਅਜੇ ਤਾਂ ਪਤਾ ਹੀ ਨਹੀਂ ਸਾਨੂੰ ਵੀ ਸਤਿਗੁਰੂ ਜੀ ਦੇ ਦਰ 'ਤੇ ਸਾਡਾ ਜਾਣਾ ਪ੍ਰਵਾਨ ਹੋ ਰਿਹਾ ਹੈ, ਕਿਉਂਕਿ ਉੱਥੇ ਵੀ ਅਸੀਂ ਹਉਮੈ ਨੂੰ ਲੈ ਕੇ ਬੈਠੇ ਹੁੰਦੇ ਹਾਂ। ਉੱਥੇ ਵੀ ਹਉਮੈ ਸਾਡੇ ਨਾਲ ਹੁੰਦੀ ਹੈ ਵੀ ਮੈਂ ਕੀ ਹੈ ਤੇ ਦੂਜਾ ਕੀ ਹੈ, ਫਿਰ ਉਹਦੇ 'ਚ ਨੁਕਸ ਦੂਜਿਆਂ 'ਚ ਕੱਢਣੇ। ਅਜੇ ਤੱਕ ਤਾਂ ਅਸੀਂ ਉੱਥੋਂ ਤੱਕ ਹੀ ਨਹੀਂ ਪਹੁੰਚੇ। ਇਸ ਕਰਕੇ ਲੰਮਾ ਸਮਾਂ ਜ਼ਿੰਦਗੀ ਦਾ ਲੱਗ ਜਾਂਦਾ ਹੈ, ਫਿਰ ਜਾ ਕੇ ਕਿਤੇ ਸਮਝ ਆਉਂਦੀ ਹੈ।
ਪਰਿਵਾਰ ਦੇ, ਆਪਣੇ ਪਰਿਵਾਰ ਦੇ ਜੀਵਾਂ ਨੂੰ ਨਹੀਂ ਅਸੀਂ ਸੁਧਾਰ ਸਕੇ, ਦੂਜਿਆਂ ਨੂੰ ਕੀ ਸਮਝਾਵਾਂਗੇ? ਹੁਣ ਅੱਜ ਤੁਸੀਂ ਦੇਖ ਲਓ, ਜ਼ਿਆਦਾਤਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਉਹਦੇ ਬੱਚੇ ਜਿਹੜੇ ਨੇ, ਉਹਨਾਂ ਦੇ ਕੇਸ ਕੱਟੇ ਹੋਣਗੇ। ਮੈਨੂੰ ਪਤਾ ਹੈ, ਮੇਰੇ ਦੇਖਣ ਦੇ ਸਾਹਮਣੇ ਇੱਕ ਬੰਦੇ ਦੀ ਮੂਵੀ ਬਣ ਰਹੀ ਸੀ। ਮੈਂ ਸਾਹਮਣੇ ਕਿਸ ਦਾ ਨਾਂ ਨਹੀਂ ਲੈਣਾ ਕਿਉਂਕਿ ਮੇਰੇ ਮੁਹੱਲੇ ਦੇ ਬੰਦੇ ਨੇ, ਮੈਂ ਦੇਖ ਰਿਹਾ ਸੀ, ਉਹਦਾ ਪਿਓ ਪ੍ਰਧਾਨ ਸੀ, ਬੇਟਾ ਸ਼ਰਾਬ ਪੀ ਕੇ ਲਿਟ ਰਿਹਾ ਸੀ ਅਤੇ ਲੋਕ ਮੂਵੀਆਂ ਬਣਾ ਰਹੇ ਸੀ। ਮੈਂ ਉੱਥੇ ਉਹ ਮੂਵੀਆਂ ਉਹਨਾਂ ਤੋਂ ਡਿਲੀਟ ਡਿਲੀਟ ਕਰਾਈਆਂ ਕਹਿ ਕੇ ਵੀ ਇਹ ਕੰਮ ਨਹੀਂ ਕਰਨਾ, ਕਿਉਂਕਿ ਪਿਤਾ ਤਾਂ ਗੁਰਸਿੱਖ ਆ ਨਾ, ਚਲੋ ਬੱਚੇ ਨੇ ਗਲਤੀ ਕਰ ਲਈ, ਉਹਦੇ ਪਿਓ ਦੀ ਬਦਨਾਮੀ। ਜੇ ਅਸੀਂ ਆਪਣੇ ਪਰਿਵਾਰ ਨੂੰ ਨਹੀਂ ਸੁਧਾਰ ਸਕੇ, ਸਾਡਾ ਸਵੇਰੇ ਆਉਣ ਦਾ ਕੀ ਮਕਸਦ ਰਹਿ ਗਿਆ? ਜੇ ਕੂੜਾ ਅਸੀਂ ਆਪਣੇ ਘਰ ਦਾ ਲੋਕਾਂ ਦੇ ਬਾਰੇ ਵਿੱਚ ਸਿੱਟਣਾ ਹੈ, ਕੀ ਸਿੱਖਿਆ ਅਸੀਂ? ਸਾਨੂੰ ਤੇ ਦੂਸਰਿਆਂ ਦੇ ਦਰਵਾਜ਼ੇ ਸਾਫ਼ ਕਰਨੇ ਚਾਹੀਦੇ ਸੀ। ਅਸੀਂ ਆਪਣੇ ਦਰਵਾਜ਼ੇ ਨੂੰ, ਆਪਣੇ ਘਰ ਨੂੰ ਸਾਫ਼ ਕਰਨ ਦੀ ਤਾਂ ਸਾਡੇ 'ਚ ਤਾਕਤ ਨਹੀਂ, ਸਾਡੇ ਬੱਚੇ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ, ਤੇ ਅਸੀਂ ਲੋਕਾਂ ਨੂੰ ਗਿਆਨ ਦੇਣ ਵਾਸਤੇ ਤੁਰ ਪਏ। ਅਸੀਂ ਤੜਕੇ ਆਉਂਦੇ ਹਾਂ ਜੀ, ਸਵੇਰ ਆਉਣਾ, ਤੁਹਾਡਾ ਸਵੇਰ ਦਾ ਆਉਣਾ ਤੁਹਾਡੇ ਘਰ 'ਤੇ ਵੀ ਅਸਰ ਪਾਊਗਾ ਜਦੋਂ ਤੁਹਾਡੇ ਮਨ 'ਚ ਨਿਮਰਤਾ ਅਤੇ ਸਤਿਕਾਰ ਹੋਇਆ। ਅਜੇ ਤਾਂ ਤੁਸੀਂ ਇਸੇ ਗੱਲ ਨੂੰ ਲੈ ਕੇ ਫਿਰ ਮੈਂ ਰੋਜ਼ ਆਉਂਦਾ। ਸਤਿਗੁਰੂ ਜੀ ਕਹਿੰਦੇ ਤੁਸੀਂ ਤੁਹਾਡੇ ਅੰਦਰੋਂ ਉਹ ਗੱਲ ਹੀ ਨਹੀਂ, ਸ਼ਬਦ ਹੀ ਨਹੀਂ ਨਿਕਲਿਆ। ਅਸੀਂ ਇੰਨਾ ਸੱਤ ਘੰਟੇ ਨਿਤਨੇਮ ਕਰਦੇ ਹਾਂ, ਛੱਡੋ ਇਸ ਗੱਲ ਨੂੰ, ਤੁਸੀਂ ਗੁਰੂ ਤੇ ਛੱਡ ਦਿਓ। ਪਾਤਸ਼ਾਹ, ਜਿੰਨੀ ਕੁ ਸੇਵਾ ਤੂੰ ਕਰਾਉਣਾ ਅਸੀਂ ਕਰੀ ਜਾ ਰਹੇ ਹਾਂ, ਸਾਨੂੰ ਬਖਸ਼ ਦੇ। ਪਹਿਲਾਂ ਘਰ ਸੁਧਾਰੋ, ਫਿਰ ਲੋਕਾਂ ਨੂੰ ਸੁਧਾਰਨ ਵੱਲ ਤੁਰਿਓ। ਬੱਚੇ ਤੁਹਾਡੀ ਗੱਲ ਨਹੀਂ ਮੰਨਣ ਲਈ ਤਿਆਰ, ਤੁਸੀਂ ਲੋਕਾਂ ਨੂੰ ਗਿਆਨ ਦਿੰਦੇ ਫਿਰੋ, ਕਿੱਥੇ ਇਹ ਗੱਲ ਪਈ ਹੈ? ਪਹਿਲਾਂ ਆਪਣੇ ਘਰ ਨੂੰ ਸੁਧਾਰ ਲਓ, ਉਸ ਤੋਂ ਬਾਅਦ ਦੂਸਰਿਆਂ ਨੂੰ ਦੱਸ ਦਿਓ। ਜਿਹੜਾ ਪ੍ਰਬੰਧਕ ਬਣਨਾ ਨਾ, ਉਹਦਾ ਮੁੱਖ ਕਾਰਨ ਹੈ ਉੱਥੋਂ ਦੇ ਪ੍ਰਬੰਧ ਦੇ ਵਿੱਚ ਸਹਿਯੋਗ ਕਰਨਾ। ਅਤੇ ਜੇ ਪ੍ਰਬੰਧਕ ਨੇ ਆਪਣਾ ਸਹਿਯੋਗ ਹੀ ਨਾ ਕੀਤਾ, ਲਿਆ ਪ੍ਰਸ਼ਾਦ, ਆਇਆ, ਮੱਥਾ ਟੇਕਿਆ, ਪ੍ਰਸ਼ਾਦ ਲੈ ਕੇ ਮੁੜ ਗਿਆ, ਅਤੇ ਲੋਕ ਦੇਖਣ ਵੀ ਇਹ ਬੰਦਾ ਚਾਰ ਵਜੇ ਆਉਂਦਾ, ਕੋਈ ਫਾਇਦਾ ਨਹੀਂ। ਜਿੰਨਾ ਕੁ ਫਾਇਦਾ ਉਹ ਸਾਨੂੰ ਹੋਣਾ। ਅਸੀਂ ਆਏ, ਪ੍ਰਸ਼ਾਦ ਛਕਿਆ, ਮੱਥਾ ਟੇਕਿਆ, ਗੁਰੂ ਕਾ ਹੁਕਮ ਸੁਣ ਲਿਆ ਅਤੇ ਹਉਮੈ ਲੈ ਕੇ ਫਿਰ ਚਲੇ ਗਏ। ਹਉਮੈ ਦੀ ਪੰਡ ਤੇ ਇੱਥੇ ਲਾਉਣੀ ਸੀ ਆ ਕੇ, ਅਤੇ ਉਹ ਅਸੀਂ ਨਾਲ ਹੀ ਲਈ ਫਿਰਦੇ ਹਾਂ। ਅਸੀਂ ਕੀਤਾ, ਮੈਂ ਕੀਤਾ, ਮੇਰੀ ਸੰਗਤ, ਅੱਜ ਤੱਕ ਤਾਂ ਇਹੋ ਹੀ ਗੱਲ ਚਲੀ ਜਾਂਦੀ ਹੈ। ਬਹੁਤ ਲੋਕ ਦੇਖਿਓ ਤੁਸੀਂ ਕਹਿਣਗੇ ਸਾਡੀ ਸੰਗਤ, ਸਾਡੀ ਸੰਗਤ ਕਾਹਦੀ ਹੈ? ਸੰਗਤ ਗੁਰੂ ਕੀ ਹੈ। ਇਸ ਵਾਸਤੇ ਸਤਿਗੁਰੂ ਜੀ ਨੇ ਇੱਕ ਗੱਲ ਕਹੀ ਸੀ, ਸੰਗਤ ਲੇਟ ਆਈ ਤੇ ਸਤਿਗੁਰੂ ਜੀ ਕਹਿਣਗੇ ਗੁਰਸਿੱਖੋ ਲੰਗਰ ਛਕਾਓ, ਕਿਉਂਕਿ ਉਹਨਾਂ ਨੇ ਰਸਤੇ 'ਚ ਨਾ ਇੱਕ ਪ੍ਰਣ ਕਰ ਲਿਆ ਸੀ ਕਸ਼ਮੀਰ ਤੋਂ ਆਉਂਦਿਆਂ ਨੇ, ਕਹਿਣ ਲੱਗੇ ਵੀ ਅੱਜ ਲਾਸਟ ਦਿਨ ਹੈ ਤੇ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਲੰਗਰ ਛਕਣਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਆਰਾਮ ਕਰਨ ਲੱਗ ਪਏ, ਬਾਰਾਂ ਵਜ ਗਏ ਸੀ। ਸੇਵਾਦਾਰ ਕਹਿਣ ਲੱਗਿਆ, ਸਤਿਗੁਰੂ ਜੀ ਤੇ ਆਰਾਮ ਕਰਦੇ, ਸਵੇਰੇ ਦਰਸ਼ਨ। ਕਿਸੇ ਨੇ ਲੰਗਰ ਨਾ ਛਕਿਆ, ਉਵੇਂ ਪੈ ਗਏ, ਕਿਉਂਕਿ ਪ੍ਰਣ ਕੀਤਾ ਹੋਇਆ ਸੀ। ਸਤਿਗੁਰੂ ਜੀ ਉੱਠ ਕੇ ਆਏ, ਰਸੋਈਏ ਨੂੰ ਕਹਿਣ ਲੱਗੇ, ਲੰਗਰ ਭਾਈ ਤਿਆਰ ਹੈ? ਕਹਿਣ ਲੱਗੇ, ਜੀ ਲੰਗਰ ਤਾਂ ਸਮਾਪਤ ਆ, ਘੰਟਾ ਕੁ ਲੱਗ ਜੂ ਲੰਗਰ ਤਿਆਰ ਕਰਨ ਤੇ। ਤੇ ਸਤਿਗੁਰੂ ਜੀ ਕਹਿਣ ਲੱਗੇ, ਘਰੇ ਮਠਿਆਈ ਬਣੀ ਪਈ ਹੈ, ਬੀਬੀ ਵੀਰੋ ਦਾ ਵਿਆਹ ਸੀ। ਕਹਿਣ ਲੱਗੇ ਉਹ ਛਕਾ ਦਿਓ ਸੰਗਤਾਂ ਨੂੰ। ਘਰ ਗਏ, ਮਾਤਾ ਜੀ ਨੇ ਕਹਿ ਦਿੱਤਾ, ਪਹਿਲਾਂ ਇਹ ਬਰਾਤੀਆਂ ਵਾਸਤੇ ਹੈ ਜਾਂ ਜਿਹੜੇ ਵਿਆਹ ਵਾਲੇ ਸੱਜਣ ਆਉਣਗੇ ਉਹਨਾਂ ਵਾਸਤੇ ਹੈ, ਸੇਵਾਦਾਰ ਨੂੰ ਆਪਾਂ ਕਿਵੇਂ ਛਕਾ ਦਈਏ? ਤੇ ਸਤਿਗੁਰੂ ਜੀ ਕਹਿਣ ਲੱਗੇ, ਜੇ ਸੰਗਤ ਦਾ ਨਿਰਾਦਰ ਕੀਤਾ ਨਾ ਤੇ ਇਹਨੂੰ ਫਿਰ ਦੁਸ਼ਮਣ ਹੀ ਛਕਣਗੇ, ਹੁਣ ਸੰਗਤ ਨਹੀਂ ਛਕੂਗੀ, ਪੈਰਾਂ 'ਚ ਰੋਲਣਗੇ। ਤੇ ਲੋਹਗੜ੍ਹ ਦੀ ਜੰਗ ਹੋਈ ਉਸੇ ਦਿਨ, ਉਹ ਮਠਿਆਈਆਂ ਕਿਉਂਕਿ ਸਤਿਗੁਰੂ ਜੀ ਨੇ ਛੱਡ ਕੇ ਝਬਾਲ ਚਲੇ ਗਏ ਸਨ, ਬੀਬੀ ਵੀਰੋ ਨੂੰ ਲੈ ਕੇ ਪਰਿਵਾਰ ਝਬਾਲ ਚਲੇ ਗਿਆ, ਸਤਿਗੁਰੂ ਜੀ ਨੇ ਜੰਗ ਲੜੀ, ਉਹ ਮਠਿਆਈਆਂ ਰੁਲਦੀਆਂ ਹੀ ਰਹੀਆਂ। ਇਸ ਕਰਕੇ ਜੇ ਸੰਗਤ ਦਾ ਬਚਨ ਨਹੀਂ ਮੰਨਦੇ ਤੇ ਫਿਰ ਕਿਤੇ ਨਹੀਂ ਕਾਮਯਾਬ ਹੁੰਦੇ, ਜਿੱਥੇ ਮਰਜ਼ੀ ਤੁਰੇ ਫਿਰਨ। ਸੰਗਤ ਦਾ ਹੁਕਮ ਮੰਨਣਾ ਸਾਡੇ ਵਾਸਤੇ ਜ਼ਰੂਰੀ। ਜੋ ਸੰਗਤ ਨੇ ਕਹਿ ਦਿੱਤਾ, ਸੱਤ ਵਚਨ ਕਹਿ ਕੇ ਪ੍ਰਵਾਨ ਕਰ ਲਓ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਸੰਗਤ ਵਿੱਚ ਪਰਮੇਸ਼ਰ ਦਾ ਵਾਸ ਹੈ। ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰਨਾ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇੱਕ ਵਾਰ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਧਨਾਸਰੀ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਚਨਾ ਤੇ ਉਚਾਰਨ ਹੋਇਆ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਇਹ ਸਾਰਾ ਉਸ ਦਾ ਪਸਾਰਾ ਹੈ, ਉਹਦਾ ਨਾਮ ਸਦਾ ਰਹਿਣ ਵਾਲਾ ਹੈ ਤੇ ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਹਿਰਦੇ ਰੂਪੀ ਘਰ ਦੇ ਅੰਦਰ ਵੀ ਤੇ ਬਾਹਰ ਵੀ, ਦੁਨਿਆਵੀ ਤੌਰ ਤੇ ਘਰ ਦੇ ਅੰਦਰ ਤੇ ਘਰ ਤੋਂ ਬਾਹਰ ਵੀ ਸਤਿਗੁਰੂ ਪਾਤਸ਼ਾਹ ਅਸੀਂ ਜਿੱਥੇ ਜਾਂਦੇ ਹਾਂ ਤੇਰਾ ਓਟ ਆਸਰਾ ਹੈ, ਤੂੰ ਆਪਣੇ ਸੇਵਕ ਦੇ ਸਦਾ ਅੰਗ ਸੰਗ ਵਸਦਾ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ ਪਰਮੇਸ਼ਰ। ਪਿਆਰੇ ਜੀ ਕਿਰਪਾ ਕਰੋ, ਤੇਰੇ ਨਾਮ ਦੇ ਰੰਗ ਵਿੱਚ ਰੰਗਿਆ ਹੋਇਆ ਮੈਂ ਤੇਰੀ ਸਿਫਤ ਸਲਾਹ ਕਰਦਾ ਰਹਾਂ। ਜਨ ਕੋ ਪ੍ਰਭ ਆਪਣੇ ਕਾ ਤਾਨ, ਸੇਵਕ ਨੂੰ ਆਪਣੇ ਪ੍ਰਭੂ ਦਾ ਤਾਨ ਜੋਰ ਓਟ ਆਸਰਾ ਹੈ। ਜੋ ਤੂੰ ਕਰੈ ਕਰਾਵੈ ਸੁਆਮੀ, ਸਾ ਮਸਲਤ ਪ੍ਰਵਾਨ। ਜੋ ਤੂੰ ਕਰ ਰਿਹਾ ਹੈ, ਜੋ ਤੂੰ ਕਰਾ ਰਿਹਾ ਹੈ, ਸਤਿਗੁਰੂ ਪਾਤਸ਼ਾਹ ਤੇਰੀ ਦਿੱਤੀ ਹੋਈ ਸਿੱਖਿਆ ਜਿਹੜੀ ਹੈ ਉਹ ਸਾਨੂੰ ਪ੍ਰਵਾਨ।
ਜੋ ਤੂੰ ਕਰ ਰਿਹਾ ਸਭ ਕੁਛ ਠੀਕ ਕਰ ਰਿਹਾ, ਜੋ ਤੂੰ ਕਰਵਾ ਰਿਹਾ ਸਭ ਕੁਛ ਠੀਕ ਕਰਵਾ ਰਿਹਾ, ਸਾਨੂੰ ਤੇਰਾ ਓਟ ਆਸਰਾ ਹੈ ਤੇ ਤੇਰੀ ਦਿੱਤੀ ਹੋਈ ਸਿੱਖਿਆ ਸਾਨੂੰ ਪ੍ਰਵਾਨ। ਰਹਾਉ। ਅਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਕੀ ਪਤ ਪਰਮੇਸ਼ਰ। ਸਾਡੀ ਇੱਜ਼ਤ ਮਾਨ ਸਤਿਕਾਰ ਤੁਹਾਡੇ ਹੱਥ ਹੈ। ਅਸੀਂ ਅਰਦਾਸ ਕਰਦੇ ਹਾਂ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਪਾਤਸ਼ਾਹ ਸਾਡੀ ਇੱਜ਼ਤ ਪੱਤ ਦੇ ਰਾਖੇ ਤੁਸੀਂ ਹੋ। ਗਤ ਨਾਰਾਇਣ, ਸਾਡੇ ਜਿਹੜੀ ਹੈ ਜੀਵਨ ਦੀ ਗਤੀ ਹੈ ਉਹ ਤੁਹਾਡੇ ਹੱਥ ਹੈ। ਸਤਿਗੁਰੂ ਪਾਤਸ਼ਾਹ ਜੀ, ਤੁਹਾਡੀ ਦਿੱਤੀ ਹੋਈ ਸਿੱਖਿਆ ਸਾਡੇ ਜੀਵਨ ਲਈ ਇੱਕ ਗੁਣਾਂ ਦੀ ਖਾਨ ਹੋ ਸਕਦੀ ਹੈ। ਗੋਪਾਲ ਧਰਤੀ ਦੇ ਪਾਲਣਹਾਰ ਪਰਮੇਸ਼ਰ, ਤੇਰੀ ਸਿੱਖਿਆ ਦਾ ਇੱਕ ਇੱਕ ਅੱਖਰ ਜਿਹੜਾ ਹੈ ਉਹ ਸਾਡੇ ਲਈ ਜੀਵਨ ਦਾਨ ਹੋ ਸਕਦਾ ਹੈ। ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਵਿਦ ਜਾਤੀ। ਤੁਹਾਡੀ ਚਰਨ, ਤੁਹਾਡੀ ਸ਼ਰਨ ਦਾ ਓਟ ਆਸਰਾ ਲੈਣਾ ਸਤਿਗੁਰੂ ਪਾਤਸ਼ਾਹ ਜੀ ਸਾਡੇ ਵਾਸਤੇ ਭਾਗਾਂ ਭਰਿਆ ਸਮਾਂ। ਤੇ ਸੰਤ ਜਨਾਂ ਨੇ ਇਹ ਵਿਧੀ ਨੂੰ ਅਪਣਾਇਆ, ਜਿਹੜੇ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧ ਲਿਆ ਨਾ, ਤੁਹਾਡੇ ਚਰਨਾਂ ਨਾਲ ਜੁੜ ਗਏ, ਸਤਸੰਗਤ ਨਾਲ, ਸਿਮਰਨ ਨਾਲ ਜੁੜੇ ਨੇ, ਸੇਵਾ ਨਾਲ ਜੁੜੇ ਹੈ, ਉਹਨਾਂ ਨੇ ਇਹ ਗੱਲ ਹਿਰਦੇ ਵਿੱਚ ਚੰਗੀ ਤਰ੍ਹਾਂ ਨਾਲ ਵਸਾ ਲਈ ਹੈ ਕਿ ਤੁਹਾਡੇ ਚਰਨਾਂ ਦੇ ਓਟ ਆਸਰੇ ਜੀਵਨ ਜਿਉਣ ਵਾਲਾ ਮਨੁੱਖ ਕਦੇ ਕਿਤੇ ਧੋਖਾ ਨਹੀਂ ਖਾਂਦਾ। ਤੁਸੀਂ ਸਦਾ ਅੰਗ ਸੰਗ ਹੋ ਕੇ ਜਿਹਦੀ ਤੁਸੀਂ ਬਾਂਹ ਫੜ ਲਓ ਨਾ, ਉਹ ਸਦਾ ਚੜ੍ਹਦੀ ਕਲਾ 'ਚ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਮੰਗਦਾ ਬਹੁਤ ਕੁਛ ਹੈ, ਮੇਰਾ ਪੁੱਤਰ ਵਿਦੇਸ਼ ਚਲਾ ਜਾਵੇ, ਜ਼ਮੀਨ ਜਾਇਦਾਦ ਆਮਦਨ ਵਿੱਚ ਵਾਧਾ ਹੋਵੇ, ਘਰ ਦੁਕਾਨਾਂ ਬਹੁਤ ਕੁਛ ਮੰਗੀ ਜਾਂਦਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਤੈਨੂੰ ਗੱਡੀ ਮਿਲ ਗਈ ਨਾ ਤੇ ਸਤ ਸੰਗਤ ਵਾਸਤੇ ਵਰਤੋਂ। ਜੇ ਤੈਨੂੰ ਕਿਤੇ ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲ ਗਿਆ ਨਾ, ਤੂੰ ਜਿੰਨੀ ਸੰਗਤ ਦੀ ਸੇਵਾ ਕਰੇਗਾ ਗੁਰੂ ਦਾ ਗੁਰੂ ਦੀ ਸੇਵਾ ਕਰ ਰਿਹਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੈਨੂੰ ਉਦੋਂ ਤੇਰੇ ਤੇ ਸਤਿਗੁਰੂ ਪ੍ਰਸੰਨ ਹੋਣਗੇ ਜਦੋਂ ਤੂੰ ਗੁਰੂ ਦੀ ਸੰਗਤ ਦੀ ਸੇਵਾ ਕਰਦਾ। ਤੇਰੇ ਕੋਲ ਪੈਸਾ ਹੈ, ਸੰਗਤ ਦੀ ਸੇਵਾ ਵਿੱਚ ਲਾ। ਕੋਈ ਸੰਗਤ ਦੇ ਕਿਸੇ ਬੰਦਿਆਂ ਨੂੰ ਪ੍ਰਸ਼ਾਦਾ ਛਕਾਤਾ, ਕੋਈ ਹੋਰ ਸੇਵਾ ਕਰਤੀ, ਕੋਈ ਲੋੜਵੰਦ ਦੇ ਦਾ ਕੱਪੜੇ ਪਾਟੇ ਨੂੰ ਕੱਪੜੇ ਲੈਤੇ, ਕਿਸੇ ਦੇ ਜੋੜਾ ਟੁੱਟਿਆ ਉਹਨੂੰ ਜੋੜਾ ਲੈਤਾ, ਕਿਸੇ ਬੱਚੀ ਵਿੱਦਿਆ ਪੜ੍ਹ ਰਹੀ ਹੈ ਉਹਦੀ ਮਦਦ ਕਰਤੀ, ਕਿਸੇ ਬੱਚੀ ਦਾ ਵਿਆਹ ਕਰਨਾ, ਗਰੀਬ ਪਰਿਵਾਰ ਹੈ ਉਹਦੀ ਮਦਦ ਕਰਤੀ, ਤੇਰਾ ਦਸਵੰਧ ਸਫਲ ਹੋ ਜਾਊਗਾ। ਤੂੰ ਮੰਗਦਾ ਬਹੁਤ ਕੁਛ ਹੈ ਤੇ ਮੰਗਦਾ ਸਿਰਫ ਆਪਣੇ ਵਾਸਤੇ। ਉਹਨਾਂ ਨੇ ਕਿਹਾ ਸੀ ਨਾ, ਮਾਇਆ ਨੇ ਕਹਿਣ ਲੱਗੇ ਸਿੱਖ ਤਾਂ ਤੁਹਾਡੇ ਹੈ ਪਰ ਸਤਿਕਾਰ ਮੇਰਾ ਕਰਦੇ, ਅਸੀਂ ਤਾਂ ਮੰਗਦੇ ਹੀ ਮੰਗਦੇ ਹਾਂ, ਕਦੇ ਕੁਛ ਇਸ ਪਾਸੇ ਲੇਖੇ ਵਿੱਚ ਲਾਉਣ ਦਾ ਕਦੇ ਯਤਨ ਨਹੀਂ ਕੀਤਾ, ਉਹਨਾਂ 'ਚ ਮੈਂ ਵੀ ਤੁਹਾਡੇ ਨਾਲ ਹੀ ਸ਼ਾਮਲ ਹਾਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇੱਕੋ ਚੀਜ਼ ਮੰਗਿਆ ਕਰ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੁਸੀਂ ਮੇਰੀ ਬਾਂਹ ਫੜ ਲਓ, ਨਹੀਂ ਚਾਹੀਦਾ ਤੇ ਆਹ ਸਭ ਕੁਛ। ਤੇ ਜਦੋਂ ਗੁਰੂ ਨਾਨਕ ਜੀ ਨੇ ਤੁਹਾਡੀ ਬਾਂਹ ਫੜ ਲਈ ਤੇ ਤੁਹਾਨੂੰ ਘਾਟਾ ਕਿਸੇ ਚੀਜ਼ ਦਾ ਹੋ ਹੀ ਨਹੀਂ ਸਕਦਾ। ਆਓ ਅਰਦਾਸ ਕਰੀਏ ਪਾਤਸ਼ਾਹ ਜੀ ਦੇ ਚਰਨਾਂ 'ਚ।
ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਤ ਨਾਨਕ ਤਾਰੇ ਸੋਏ। ਸਤਿਗੁਰੂ ਸਾਨੂੰ ਸੁਮੱਤ ਬਖਸ਼ਣ, ਸਾਨੂੰ ਸੋਝੀ ਆ ਜਾਵੇ, ਗੁਰੂ ਕੀ ਸੰਗਤ ਦਾ ਸਤਿਕਾਰ ਮੁੱਖ ਰੱਖ ਕੇ ਚੱਲੀਏ। ਪਾਤਸ਼ਾਹ ਜੀ ਕਿਰਪਾ ਕਰਨ, ਕਿਉਂਕਿ ਸਾਰੇ ਸਾਡੇ ਨਾਲੋਂ ਚੰਗੇ ਨੇ, ਅਸੀਂ ਸਭਨਾਂ ਨਾਲੋਂ ਮਾੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕੋ।